ਭਗਵਾਨ ਵਾਲਮੀਕੀ ਚੌਂਕ ਦੇ ਕੋਲ ਜਿਹੜਾ ਕਿ ਧਰਨਾ ਲੱਗਾ, ਰੋਡ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਸ਼ਹਿਰੀ ਚੱਡਾ ਵੱਲੋਂ। ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਾਫੀ ਲੋਕ ਇਕੱਠੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਪੂਰੀ ਤਰ੍ਹਾਂ
ਭਾਈ, ਮੈਂ ਧਰਨਾ ਚੱਕ ਦਿਆਂਗਾ। ਮੇਰੇ ਗਰੀਬ ਲੋਕਾਂ ਨੂੰ ਬੱਤੀ ਦੇ ਦਿਓ। ਮੈਨੂੰ ਮੇਰੇ ਕੋਲ ਤੁਹਾਡੇ ਭਾਈ ਤੁਸੀਂ ਭਾਜੀ, ਮੇਰੇ ਇਲਾਕੇ ਦੀ ਜਦੋਂ ਬੱਤੀ ਗਈ, ਮੈਂ ਧਰਨਾ ਲਾ ਦਿਆ ਕਰਨਾ ਰੋਜ਼ ਦਰੀਆਂ ਡਾਹ ਕੇ। ਮੈਂ ਗਰੀਬ ਬੰਦੇ ਨਾਲ ਧੱਕਾ ਹੁੰਦਾ ਨਹੀਂ ਵੇਖ ਸਕਦਾ। ਤੁਹਾਨੂੰ ਅਸੀਂ 25 25, 25 25, 30 30 ਹਜ਼ਾਰ ਰੁਪਇਆ ਤੁਹਾਨੂੰ ਬਿੱਲ ਭਰਦੇ ਹਰ ਮਹੀਨੇ ਅਸੀਂ। ਸਾਨੂੰ ਕੋਈ ਆਮ ਜਨਰਲ ਕੈਟਾਗਰੀ ਨੂੰ ਕੋਈ ਬੱਤੀ ਮਾਫ ਨਹੀਂ, ਕੁਛ ਮਾਫ ਨਹੀਂ। ਅਸੀਂ ਪੈਸੇ ਵੀ ਭਰਦੇ ਆ, ਫਿਰ ਵੀ ਸਾਡਾ ਬੇੜਾ ਗਰਕ ਕੀਤਾ ਤੁਸੀਂ ਲੋਕਾਂ ਨੇ। ਸਵੇਰੇ ਮੈਂ ਤੁਹਾਨੂੰ ਤਰਲੇ ਪਾ ਪਾ ਮਰ ਗਿਆ। ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀਗਾ, ਸਾਨੂੰ ਪ੍ਰੋਗਰਾਮ ਕੈਂਸਲ ਕਰਨਾ ਪੈ ਗਿਆ ਤੁਹਾਡੇ ਕਰਕੇ ਅੱਜ। ਔਰ ਤੁਸੀਂ ਦੇਖੋ, ਤੁਹਾਡਾ ਬੰਦਾ ਕੋਈ ਨਹੀਂ ਆਇਆ ਅਜੇ ਤੱਕ। 14 ਘੰਟੇ ਹੋ ਗਏ, ਅਸੀਂ ਗਰਮੀ ਨਾਲ ਮਰਨ ਡਏ ਆ। ਤੁਸੀਂ ਜਿੰਨੀ ਦੇਰ ਮਰਜ਼ੀ ਤਾਰ ਪਾਓ, ਜਿੰਨੀ ਛੇਤੀ ਤਾਰ ਪਾਓਗੇ, ਉਨੀ ਛੇਤੀ ਮੈਂ ਧਰਨਾ ਚੱਕ ਲਾਂਗਾ। ਮੈਂ ਗਰੀਬਾਂ ਦੇ ਨਾਲ ਖੜਾ ਵਾਂ, ਚਾਹੇ ਜੋ ਮਰਜ਼ੀ ਕਰ ਲਓ ਤੁਸੀਂ, ਪ੍ਰਸ਼ਾਸਨ ਕੋਲ ਜੋ ਕਾਰਵਾਈ ਕਰਨੀ ਕਰ ਲੈ। ਮੈਂ ਗਰੀਬ ਬੰਦੇ ਦੇ ਨਾਲ ਖੜਾ ਆਪਣੇ। ਮੈਂ ਉਨੀ ਦੇਰ ਧਰਨਾ ਨਹੀਂ ਚੱਕਣਾ ਜਿੰਨੀ ਦੇਰ ਤੁਹਾਡੇ ਬੰਦੇ ਤਾਰ ਨਹੀਂ ਪਾ ਕੇ ਜਾਂਦੇ।
ਆਮ ਆਦਮੀ ਪਾਰਟੀ। ਨਹੀਂ, ਨਹੀਂ, ਇੱਕ ਮਿੰਟ, ਥੋੜਾ ਕੋਈ ਨਹੀਂ। ਤੁਸੀਂ ਕਦੋਂ ਦੇ ਧਰਨੇ ਤੇ ਬੈਠੇ ਹੋ? ਕਿੰਨਾ ਟਾਈਮ ਹੋ ਗਿਆ?
ਅਸੀਂ ਸਵੇਰੇ 9:30 ਵਜੇ ਦੇ ਬੈਠੇ।
ਅੱਛਾ, ਸਵੇਰ ਦੇ ਬੈਠੇ ਹੋ ਤੁਸੀਂ ਧਰਨੇ ਤੇ, ਤੇ ਕੋਈ ਗੱਲਬਾਤ ਨਹੀਂ ਹੋਈ ਕਿਸੇ ਨਾਲ?
ਮੈਡਮ, ਇੱਕ ਆਪ ਸਰਕਾਰ ਨੇ ਕਿਹਾ ਸੀਗਾ 300 ਯੂਨਿਟ ਮਾਫ ਹੋਏ ਤੁਹਾਡੇ, ਪਰ ਜੇ 300 ਯੂਨਿਟ ਮਾਫ ਤਾਂ ਤਦ ਹੈ ਜੇ ਬਿਜਲੀ ਆਵੇ ਤਾਂ।
ਬਿਜਲੀ ਆਊਗੀ ਤਾਂ ਮਾਫ ਹੋਊਗਾ। ਜਦ 24-24 ਘੰਟੇ ਬਿਜਲੀ ਆਣੀ ਨਹੀਂ, ਉਹ ਮਾਫ ਬਰਾਬਰ ਹੀ ਆ। 24 ਘੰਟਿਆਂ ਦੇ ਵਿੱਚੋਂ 24 ਮਿੰਟ ਬੱਤੀ ਆਉਂਦੀ, 24 ਘੰਟਿਆਂ ਚੋਂ 23 ਘੰਟੇ ਉਹਨਾਂ ਦੇ ਕੋਲ ਏਸੀ ਚੱਲਦੇ ਨੇ, ਭਗਵੰਤ ਮਾਨ ਦੇ ਘਰ ਏਸੀ ਚੱਲਦੇ। 24 ਘੰਟਿਆਂ ਚੋਂ 23 ਘੰਟੇ। ਭਗਵੰਤ ਮਾਨ ਨੇ ਸਾਰੀ ਜਨਤਾ ਦੇ ਨਾਲ ਧੋਖਾ ਕੀਤਾ। ਭਗਵੰਤ ਮਾਨ ਇੱਕ ਧੋਖੇਬਾਜ਼ ਸਰਕਾਰ ਹੈ। ਭਗਵੰਤ ਮਾਨ ਇੱਕ ਨਾਕਾਬਲ ਸਰਕਾਰ ਹੈ। ਭਗਵੰਤ ਮਾਨ ਨੇ ਇੱਕ ਜਨਤਾ ਨੂੰ ਯੂਜ਼ ਕੀਤਾ ਹੈ। ਭਗਵੰਤ ਮਾਨ ਇੱਕ ਨਕਾਰਾ ਸਰਕਾਰ ਹੈ।
ਕਿੱਦਾਂ ਦੇਖਦੇ ਹੋ ਕਿ
ਭਗਵੰਤ ਮਾਨ ਆਪਣੇ ਵਾਅਦਿਆਂ ਤੇ ਖਰੀ ਨਹੀਂ ਉਤਰੀ। ਭਗਵੰਤ ਮਾਨ ਇੱਕ ਗਲਤ ਸਰਕਾਰ ਹੈ। ਭਗਵੰਤ ਮਾਨ ਆਪਣੇ ਆਪ 'ਚ ਸਾਡੀ ਜਨਤਾ ਦੀ ਜਾਨ ਲੈਣ ਤੇ ਆਈ ਹੈ।
ਕਿੱਦਾਂ ਦੇਖਦੇ ਹੋ ਕਿ ਜਿਹੜੇ ਐਮਐਲਏ ਤੁਹਾਡੇ, ਉਹਨਾਂ ਦਫ਼ਤਰ ਬਿਲਕੁਲ ਨਾਲ ਆ?
ਦਫ਼ਤਰ 'ਚ ਅਸੀਂ ਗਏ ਸੀ, ਐਸਟੀ ਦੇ ਦਫ਼ਤਰ ਗਏ ਸੀਗੇ। ਉਹ ਐਸਟੀ ਸਾਡੇ ਨਾਲ ਉਹਨੇ ਕੋਈ ਗੱਲ ਨਹੀਂ ਕੀਤੀ। 4 ਮਹੀਨੇ ਤੋਂ ਇਹੀ ਹਾਲ। ਉੱਥੇ ਉਹਨੂੰ ਨਿਕਲਣ ਦੇ ਚਾਰ ਕੁੱਤੇ ਆ ਕੇ ਬਹਿ ਗਏ।
ਟਾਈਮ ਕਹਿ ਰਿਹਾ, ਕਿੰਨੇ ਕੁ ਟਾਈਮ?
ਸ਼ਹਿਰੀ ਭਾਜੀ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਜਦ ਤੱਕ ਤਾਰ ਨਹੀਂ ਪਾਈ ਜਾਂਦੀ, ਤਦ ਤੱਕ ਧਰਨਾ ਨਹੀਂ ਚੁੱਕਿਆ ਜਾਊਗਾ।
ਦੇਣਗੇ ਜਵਾਬ ਕੋਈ ਬਿਜਲੀ ਬੋਰਡ ਵਾਲੇ।
ਠੀਕ ਹੈ ਸਰ।